ਹਾਂਜੀ, ਅੱਜ ਮੈਂ ਤੁਹਾਨੂੰ ਫੋਇਲ ਬਾਈਂਡਰ ਬਾਰੇ ਜਾਣਕਾਰੀ ਦਿੰਨੀ ਹਾਂ, ਫੋਇਲ ਪੇਂਟਿੰਗ ਬਾਰੇ ਜਾਣਕਾਰੀ ਦਿੰਨੀ ਹਾਂ ਕਿ ਇਹਨੂੰ ਆਪਾਂ ਕਿਸ ਤਰੀਕੇ ਨਾਲ ਕਰ ਸਕਦੇ ਹਾਂ, ਕਿਵੇਂ ਹੁੰਦੀ ਹੈ, ਡਿਟੇਲ ਦੇ ਨਾਲ ਇਹਦੇ ਬਾਰੇ ਜਾਣਕਾਰੀ ਦਿੰਨੀ ਹਾਂ। ਇਹ ਹੁੰਦਾ ਜੀ ਫੋਇਲ ਬਾਈਂਡਰ। ਇਹ ਬਹੁਤ ਕਾਫੀ ਜਗ੍ਹਾ 'ਤੇ ਵਿਕ ਰਿਹਾ, ਬਟ ਇਹਦੇ ਵਿੱਚ ਕਈ ਵਾਰ ਆਪਾਂ ਨੂੰ ਵੇਚਣ ਵਾਲਾ ਖਰਾਬ ਵੀ ਦੇ ਦਿੰਦਾ, ਸਹੀ ਤਰੀਕੇ ਨਾਲ ਬਾਈਂਡਿੰਗ ਨਹੀਂ ਹੁੰਦੀ ਉਹਦੇ ਨਾਲ, ਫੋਇਲ ਵਗੈਰਾ ਉਤਰ ਜਾਂਦੇ ਆ। ਸੋ ਜਾਣਕਾਰੀ ਹੋਣਾ ਬਹੁਤ ਜ਼ਰੂਰੀ ਹੈ ਕਿ ਆਪਾਂ ਕਿੱਥੋਂ ਖਰੀਦ ਰਹੇ ਹਾਂ। ਇਹ ਹੁੰਦੀ ਹੈ ਜੀ ਚਮਕੀ। ਇਹ ਵੀ ਦੋ ਤਿੰਨ ਟਾਈਪ ਦੀ ਹੁੰਦੀ ਆ, 0 ਨੰਬਰ ਵੀ ਹੁੰਦੀ ਆ, ਬਰੀਕ, ਮੋਟੀ, ਗੋਲਡਨ ਦੇ ਵਿੱਚ ਵੀ ਇਹਦੇ ਕਲਰ ਆਉਂਦੇ ਆ ਵੀ ਕਿਹੜਾ ਕਿਹੜਾ ਗੋਲਡਨ ਆਪਾਂ ਲੈਣਾ। ਇਹ ਚਮਕੀ, ਇਹ ਸਿਲਵਰ ਕਲਰ ਦੀ ਹੈ। ਵੈਸੇ ਤਾਂ ਅੱਜ ਕੱਲ੍ਹ ਬਹੁਤ ਸਾਰੇ ਕਲਰ ਦੀ ਆਉਣ ਲੱਗ ਗਈ ਹੈ, ਮਲਟੀ ਕਲਰ 'ਚ ਵੀ ਆਉਣ ਲੱਗ ਗਈ। ਅਗਰ ਕਿਸੇ ਨੇ ਲੈਣਾ ਹੋਵੇ ਨਾ ਸਟੈਂਸਿਲ ਵਗੈਰਾ, ਫੋਇਲ ਬਾਈਂਡਰ ਵਗੈਰਾ, ਆਪਣੇ ਕੋਲੇ ਸਭ ਕੁਛ ਅਵੇਲੇਬਲ ਹੈ, ਆਪਾਂ ਕਰਵਾ ਕੇ ਦਿੰਦੇ ਹਾਂ ਅਤੇ ਤੁਸੀਂ ਲੈ ਸਕਦੇ ਹੋ, ਬਾਏ ਕਰ ਸਕਦੇ ਹੋ ਸਾਡੇ ਤੋਂ। ਪ੍ਰੋਪਰ ਕਿੱਟ ਬਣਾ ਕੇ ਦਿੱਤੀ ਜਾਊਗੀ, ਠੀਕ ਆ। ਇਹਨੂੰ ਆਪਾਂ ਲੈ ਲੈਣਾ, ਬਾਈਂਡਰ ਪਾ ਲਈ ਆਪਾਂ। ਜ਼ਿਆਦਾ ਕੁਆਂਟਿਟੀ ਆਪਾਂ ਇਹਦੀ ਨਹੀਂ ਪਾਉਣੀ, ਜਿੰਨਾ ਕੁ ਆਪਾਂ ਯੂਜ਼ ਕਰਨਾ ਹੈ ਉਨਾ ਕੁ ਪਾਉਣਾ, ਕਿਉਂਕਿ ਜ਼ਿਆਦਾ ਇਹਨੂੰ ਹਵਾ ਲੱਗੂਗੀ ਤਾਂ ਇਹਨੇ ਖਰਾਬ ਹੋ ਜਾਣਾ, ਖੁੱਲ੍ਹਾ ਨਹੀਂ ਆਪਾਂ ਇਹਨੂੰ ਰੱਖ ਸਕਦੇ, ਠੀਕ ਹੈ ਜੀ। ਪਲਾਸਟਿਕ ਦੇ ਕੰਟੇਨਰ ਔਰ ਪਲਾਸਟਿਕ ਦਾ ਸਪੂਨ ਹੀ ਮੈਂ ਯੂਜ਼ ਕੀਤਾ, ਕਿਉਂਕਿ ਅਗਰ ਆਪਾਂ ਨੋਰਮਲ ਘਰੇਲੂ ਜਿਹੜੇ ਬਰਤਨ ਹੁੰਦੇ ਉਹ ਯੂਜ਼ ਕਰਦੇ ਹਾਂ ਤਾਂ ਇਹ ਇੱਕ ਗਮ ਹੁੰਦੀ ਹੈ ਅਤੇ ਉਹ ਚਿਪਕ ਜਾਂਦੀ ਹੈ, ਫਿਰ ਉਤਰਦੀ ਨਹੀਂ ਹੈਗੀ ਇਹ ਕਿਸੇ ਵੀ ਚੀਜ਼ ਤੋਂ। ਇਹ ਮੇਰੇ ਕੋਲ ਪੱਤਰੀ ਹੈ, ਠੀਕ ਹੈ। ਅਤੇ ਵੈਸੇ ਦੇਖੋ ਜੀ, ਕਰਨ ਵਾਲੇ ਤਾਂ ਆਪਾਂ ਇਹਦੀ ਜਗ੍ਹਾ 'ਤੇ ਕਾਰਡ ਵੀ ਯੂਜ਼ ਕਰ ਸਕਦੇ ਹਾਂ, ਜਿਹੜੇ ਆਪਣੇ ਓਲਡ ਹੋਏ ਵੇ ਕਾਰਡ ਹੁੰਦੇ ਆ ਨਾ, ਉਹ ਵੀ ਯੂਜ਼ ਕਰ ਸਕਦੇ ਹਾਂ ਆਪਾਂ, ਠੀਕ ਹੈ। ਬਟ ਮੇਰੇ ਕੋਲ ਇਹ ਪਈ ਸੀਗੀ ਅਤੇ ਮੈਂ ਆਲਵੇਜ਼ ਇਸੇ ਨਾਲ ਹੀ ਕੀਤਾ ਹਮੇਸ਼ਾ। ਵੱਡੀ ਛੋਟੀ ਜਿੰਨਾ ਕੁ ਆਪਾਂ ਸਾਈਜ਼ ਯੂਜ਼ ਕਰਨਾ ਹੋਵੇ ਹੈ ਨਾ, ਉਸ ਤਰੀਕੇ ਨਾਲ। ਜਿਹੜੀਆਂ ਪੇਂਟ ਵਾਲੀਆਂ ਸ਼ੋਪਸ ਹੁੰਦੀਆਂ ਨਾ, ਜਿਹੜੇ ਆ ਪੁੱਟੀ ਵਗੈਰਾ ਕਰਦੇ ਆ ਹੈ ਨਾ, ਉੱਥੋਂ ਜਿਹੜਾ ਮਟੀਰੀਅਲ ਮਿਲਦਾ ਉੱਥੋਂ ਇਹ ਵੀ ਮਿਲ ਜਾਂਦੀ ਹੈ, ਤੁਸੀਂ ਬਾਏ ਕਰ ਸਕਦੇ ਹੋ, ਬਹੁਤ ਈਜ਼ੀਲੀ ਮਿਲ ਜਾਂਦੀ ਹੈ ਇਹ ਵੀ। ਅਤੇ ਇਹਦੇ ਨਾਲ ਸਫਾਈ ਵਾਹਵਾ ਹੁੰਦੀ ਹੈ। ਮੈਂ ਜ਼ਿਆਦਾ ਆਪਾਂ ਨਹੀਂ ਲਾਵਾਂਗੇ ਇਹਨੂੰ। ਮੈਂ ਦੁਪੱਟੇ 'ਤੇ ਕਰ ਰਹੀ ਹਾਂ, ਇਹ ਮੇਰਾ ਦੁਪੱਟਾ ਹੈ। ਸੈਂਟਰ ਦੇ ਵਿੱਚ ਇਸ ਤਰੀਕੇ ਨਾਲ ਹੈਂਡ ਪੇਂਟਿੰਗ ਕੀਤੀ ਹੈ ਔਰ ਇਹਦਾ ਕੋਰਨਰ ਮੈਂ ਇਸ ਤਰੀਕੇ ਨਾਲ ਬਣਾਉਣੇ ਆ, ਠੀਕ ਹੈ।
ਮੈਨੂੰ ਬਿਲਕੁਲ ਹੀ ਥੋੜ੍ਹੀ ਥੋੜ੍ਹੀ ਚਾਹੀਦੀ ਹੈ, ਕਿਉਂਕਿ ਮੈਂ ਬਹੁਤ ਛੋਟੇ ਛੋਟੇ ਫਲਾਵਰ ਹੀ ਬਣਾਉਣੇ ਆ ਇਹਦੇ ਨਾਲ, ਜ਼ਿਆਦਾ ਇਹ ਨਹੀਂ ਬਣਾਉਣਾ ਮੈਂ ਵਰਕ। ਜਿਵੇਂ ਕਿ ਮੈਂ ਸਿਰਫ ਆਹ ਚੀਜ਼ ਬਣਾਉਣੀ ਹੈ, ਆਹ ਚੀਜ਼ ਬਣਾਉਣੀ ਆ। ਇਹਨੂੰ ਆਪਾਂ ਮੈਨੂੰ ਕਾਰਡ ਯੂਜ਼ ਕਰਨਾ ਚਾਹੀਦਾ ਸੀ ਅੱਜ, ਕਿਉਂਕਿ ਪੱਤਰੀ ਵਰਕ ਦੇ ਹਿਸਾਬ ਨਾਲ ਵੱਡੀ ਪੈ ਰਹੀ ਹੈ। ਠੀਕ ਹੈ, ਇੱਕ ਆਪਾਂ ਇੱਧਰ ਲਾ ਲੈਣਾ। ਸਮੂਥਲੀ ਇਹਨੂੰ ਆਪਾਂ ਰਨ ਕਰਾਂਗੇ ਇਸ ਤਰੀਕੇ ਨਾਲ ਤੇ ਹੋ ਜੂਗੀ ਇਹ। ਨਹੀਂ, ਮੈਨੂੰ ਕਾਰਡ ਯੂਜ਼ ਕਰਨਾ ਪੈਣਾ। ਇਸ ਤਰੀਕੇ ਨਾਲ ਛੋਟਾ ਜਿਹਾ ਕਾਰਡ ਮੈਂ ਇੱਕ ਲੈ ਕੇ ਆਈ ਹਾਂ, ਮੇਰੇ ਬੁਟੀਕ ਵਾਲਾ ਹੀ ਪਿਆ ਸੀ ਸਾਹਮਣੇ। ਮੇਰਾ ਸੋਚਿਆ ਵੀਡੀਓ ਮੇਰਾ ਬਣਾ ਰਹੀ ਹਾਂ, ਚਲੋ ਵੀਡੀਓ ਬਣ ਜਾਏਗਾ ਇੰਨੇ ਨਾਲ, ਕਿਉਂਕਿ ਮੈਂ ਬਹੁਤ ਛੋਟੀ ਜਿਹੀ ਡਿਜ਼ਾਈਨਿੰਗ ਕਰਨੀ ਹੈ ਇਹਦੇ। ਇਹ ਚਾਰੋਂ ਕੋਰਨਰ ਵੱਲ ਇਹਦੀ ਮੈਂ ਪੂਰੀ ਦੀ ਪੂਰੀ ਲਾਈਨ ਹੀ ਬਣਾ ਦੇਣੀ ਹੈ ਇਸ ਤਰੀਕੇ ਨਾਲ ਸਾਰੇ ਦੁਪੱਟੇ ਦੇ ਵਿੱਚ। ਆਪਾਂ ਪੂਰਾ ਬਾਰਡਰ ਵੀ ਬਣਾ ਸਕਦੇ ਹਾਂ ਇਹ, ਪਰ ਕਸਟਮਰ ਨੂੰ ਇੰਨਾ ਜ਼ਿਆਦਾ ਗੋਲਡਨ ਵਰਕ ਨਹੀਂ ਚਾਹੀਦਾ, ਥੋੜ੍ਹਾ ਬਹੁਤ ਹੀ ਟੱਚ ਉਹਨਾਂ ਨੇ ਕਿਹਾ ਸੀ ਦੇਣ ਵਾਸਤੇ। ਇਹਦੇ ਨਾਲ ਤੁਸੀਂ ਅਗਰ ਇਹਦੀ ਜਗ੍ਹਾ 'ਤੇ ਆਪਾਂ ਨਾ ਇਸੇ ਸਟੈਂਸਲ ਦੇ ਉੱਪਰ ਆਪਾਂ ਉਹ ਯੂਜ਼ ਕਰਾਂਗੇ। ਦੇਖੋ ਕਿੰਨਾ ਵਧੀਆ ਬਣਿਆ ਇਹ। ਹਾਂਜੀ, ਇਹ ਦੇਖੋ ਕਿਸ ਤਰੀਕੇ ਨਾਲ ਇਹ ਵਾਟਰ ਵਰਗਾ ਇਫੈਕਟ ਆ ਗਿਆ ਇਸ 'ਤੇ। ਤੇ ਹੁਣ ਆਪਾਂ ਇਸ 'ਤੇ ਚਮਕੀ ਲਾਵਾਂਗੇ। ਇਹ ਸੁੱਕ ਚੁੱਕਿਆ, ਦੂਸਰਾ ਤਾਂ ਹੀ ਸਾਰਾ ਹੀ ਗਿੱਲਾ ਪਿਆ, ਬਟ ਮੈਂ ਤੁਹਾਨੂੰ ਕਰਕੇ ਦਿਖਾ ਦਿੰਦੀ ਹਾਂ। ਬਹੁਤ ਜ਼ਿਆਦਾ ਸੋਹਣਾ ਸੂਟ ਬਣਦਾ ਇਹਦੇ ਨਾਲ, ਸੂਟ ਦੁਪੱਟਾ। ਦੁਪੱਟਿਆਂ ਦੇ ਥੋੜ੍ਹਾ ਜਿਹਾ ਔਖਾ ਹੁੰਦਾ ਇਹ, ਕਿਉਂਕਿ ਚਿਪਕ ਜਾਂਦਾ ਨੀਚੇ, ਦੁਪੱਟਾ ਚੱਕਣਾ ਆਪਾਂ ਨੂੰ ਬਹੁਤ ਔਖਾ ਹੋ ਜਾਂਦਾ ਮੁੜ ਕੇ। ਹਾਂ ਦੇਖੋ, ਬਹੁਤ ਸੋਹਣਾ ਬਣਿਆ ਇਹ। ਇਸ ਤਰੀਕੇ ਨਾਲ ਆਪਾਂ ਸਾਰੇ ਦੁਪੱਟੇ 'ਚ ਕਰ ਲਿਆ। ਇਹ ਹਜੇ ਤਾਈਂ ਡਰਾਈ ਨਹੀਂ ਹੋਇਆ, ਦੇਖੋ ਪੂਰਾ ਗਿੱਲਾ ਪਿਆ। ਕਾਫੀ ਸੋਹਣਾ ਲੱਗੂਗਾ ਬਣਨ ਤੋਂ ਬਾਅਦ। ਮੈਂ ਹੁਣ ਇਹਦਾ ਫੁੱਲ ਲੁੱਕ ਦਿਖਾਉਂਗੀ ਤੁਹਾਨੂੰ।